ਅਗਲੇ ਦੋ ਸਾਲਾਂ ਦੇ ਵਿੱਚ ਤੁਸੀਂ ਕੀ ਪਾਵੋਗੇ, ਪਹਿਲਾਂ ਹੀ ਦੱਸ ਦਵੇਗਾ A I। ਰੰਗ, ਪ੍ਰਿੰਟ ਤੇ ਡਿਜ਼ਾਈਨ ਤੱਕ ਤੈਅ ਕਰੇਗਾ A I। ਤਿਹੱਤਰ ਪਰਸੈਂਟ fashion ਡਿਜ਼ਾਈਨਰ ਕਰ ਰਹੇ ਨੇ ਵਿਸ਼ਵਾਸ। ਹੁਣ ਪਹਿਲਾਂ ਹੀ A I ਦੱਸ ਦੇਵੇਗਾ ਕਿ ਅਗਲੇ ਦੋ ਸਾਲਾਂ ਦੇ ਵਿੱਚ ਤੁਸੀਂ ਕਿਹੜੇ ਕੱਪੜੇ ਪਾਓਗੇ। ਤਕਨੀਕ ਦੇ ਹਿਸਾਬ ਦੇ ਨਾਲ fashion ਇੰਡਸਟਰੀ ਵੀ ਬਦਲ ਰਹੀ ਹੈ। ਲੋਕਾਂ ਤੋਂ ਪਹਿਲਾਂ ਹੀ ਉਹਨਾਂ ਦੀ ਪਸੰਦ ਪਤਾ ਲਗਾ ਰਿਹਾ A I। ਹੁਣ ਕੱਪੜੇ ਬਣਾਉਣ ਦੇ ਲਈ ਮੌਸਮ ਹੀ ਨਹੀਂ, ਰਾਜਨੀਤੀ ਅਤੇ ਇਕਨੋਮੀ ਦੇ ਹਾਲਾਤ ਤੋਂ ਵੀ ਪਤਾ ਚੱਲ ਰਹੀ ਹੈ ਲੋਕਾਂ ਦੀ ਪਸੰਦ। ਪਰ ਹੁਣ ਅਗਲੇ ਦੋ ਸਾਲਾਂ ਦੇ ਵਿੱਚ ਤੁਸੀਂ ਕਿਹੜੇ ਕੱਪੜੇ ਪਾਉਣੇ ਨੇ, ਉਹ ਪਹਿਲਾਂ ਹੀ ਪਤਾ ਲੱਗ ਜਾਵੇਗਾ। ਕਲਰ, ਪ੍ਰਿੰਟ ਤੇ ਡਿਜ਼ਾਈਨ ਤੱਕ ਦਾ ਟ੍ਰੈਂਡ ਵੀ ਤੈਅ ਹੋ ਜਾਵੇਗਾ। ਤਿਹੱਤਰ ਪਰਸੈਂਟ fashion ਡਿਜ਼ਾਈਨਰ ਵੀ ਇਸ ਤੇ ਭਰੋਸਾ ਕਰ ਰਹੇ ਨੇ। ਤੁਸੀਂ ਭਲੇ ਇਸ ਵੇਲੇ ਅੰਦਾਜ਼ਾ ਨਾ ਲਗਾ ਸਕੋ ਕਿ ਅਗਲੇ ਦੋ ਸਾਲਾਂ ਦੇ ਵਿੱਚ ਤੁਸੀਂ ਕਿਹੋ ਜਿਹੇ ਕੱਪੜੇ ਪਾਉਣੇ ਨੇ, ਪਰ ਕੋਈ ਹੈ ਜੋ ਅਜਿਹਾ ਅੱਜ ਹੀ ਜਾਣਦਾ ਹੈ। ਦਰਅਸਲ fashion ਇੰਡਸਟਰੀ ਵੀ ਤਕਨੀਕ ਦੀ ਮਦਦ ਦੇ ਨਾਲ ਤੇਜ਼ੀ ਦੇ ਨਾਲ ਬਦਲ ਰਹੀ ਹੈ, ਤਾਂ A I ਦੀ ਮਦਦ ਦੇ ਨਾਲ ਕੱਪੜਿਆਂ ਦੇ ਕਲਰ, ਡਿਜ਼ਾਈਨ ਅਤੇ ਪ੍ਰਿੰਟ ਤੱਕ ਤੈਅ ਕੀਤੇ ਜਾ ਰਹੇ ਨੇ। ਟ੍ਰੈਂਡ ਫੋਰਕਾਸਟਰ ਲੋਕਾਂ ਦੀ ਪਸੰਦ ਹੁਣ ਉਹਨਾਂ ਤੋਂ ਪਹਿਲਾਂ ਹੀ ਜਾਣ ਰਹੇ ਨੇ। ਤਾਂ fashion ਇੰਡਸਟਰੀ ਹੁਣ ਸਿਰਫ ਰੰਗ ਅਤੇ ਪ੍ਰਿੰਟ ਦਾ ਕਾਰੋਬਾਰ ਨਹੀਂ ਰਿਹਾ। ਇਸ ਦੇ ਲਈ ਕੰਪਨੀਆਂ ਫਿਲਮਾਂ ਅਤੇ ਵੱਡੇ ਸਟਾਰਸ ਨੂੰ ਫੋਲੋ ਕਰਕੇ ਕੱਪੜੇ ਹੁਣ ਨਹੀਂ ਬਣਾ ਰਹੀਆਂ। ਅਮਰੀਕਾ ਦੀ ਗੱਲ ਹੋਵੇ ਤਾਂ ਅਮਰੀਕਾ ਦੇ ਵਿੱਚ ਇਹ ਪੰਜ ਸੌ ਚਾਲੀ ਬਿਲੀਅਨ ਡਾਲਰ ਯਾਨੀ ਕਿ ਚੁਤਾਲੀ ਪੁਆਇੰਟ ਅੱਸੀ ਲੱਖ ਕਰੋੜ ਦਾ ਐਨੂਅਲ ਕਾਰੋਬਾਰ ਹੈ। ਇਸ ਇੰਡਸਟਰੀ ਦੇ ਵਿੱਚ ਜ਼ਿਆਦਾ ਮੁਨਾਫੇ ਦੇ ਲਈ ਮੰਗ ਦਾ ਅੰਦਾਜ਼ਾ ਸਭ ਤੋਂ ਜ਼ਰੂਰੀ ਹੈ। ਤਾਂ ਅਜਿਹੇ ਦੇ ਵਿੱਚ ਜ਼ਿਆਦਾ ਕਮਾਈ ਦੇ ਲਈ ਡਿਜ਼ਾਈਨਰ ਸੋਸ਼ਲ ਸਟੋਰ ਦੇ ਸ਼ੈਲਫ ਤੇ ਸਿਰਫ ਵੀਹ ਜਾਂ ਤੀਹ ਪਰਸੈਂਟ ਹੀ ਟ੍ਰੈਂਡੀ, ਬਾਕੀ ਸੀਜ਼ਨਲ ਕੱਪੜੇ ਹੀ ਰੱਖਦੇ ਨੇ। ਇਸ ਮਾਮਲੇ ਦੇ ਵਿੱਚ ਪ੍ਰੋਫੈਸਰ ਸੁਜ਼ੈਨ ਪਿਆਜ਼ਾ ਕਹਿੰਦੀ ਹੈ ਕਿ ਤਮਾਮ ਡਾਟਾ, ਸਰਵੇ ਅਤੇ ਸੋਸ਼ਲ ਮੀਡੀਆ ਦੇ ਐਨਾਲਿਸਿਸ ਦੇ ਬਾਵਜੂਦ ਸੱਚਾਈ ਇਹੀ ਹੈ ਕਿ ਸਟੋਰ ਦੇ ਸ਼ੈਲਫ ਤੇ ਮਿਲਣ ਵਾਲੇ ਜ਼ਿਆਦਾਤਰ ਕੱਪੜਿਆਂ ਦੇ ਵਿੱਚ ਸਿਰਫ ਵੀਹ ਤੋਂ ਤੀਹ ਪਰਸੈਂਟ ਹੀ ਅਸਲ ਟ੍ਰੈਂਡੀ ਕੱਪੜੇ ਹੁੰਦੇ ਨੇ, ਬਾਕੀ ਕੱਪੜੇ ਸੀਜ਼ਨਲ ਹੀ ਹੁੰਦੇ ਨੇ। ਉਹ ਕਹਿੰਦੀ ਹੈ ਕਿ ਜ਼ਿਆਦਾਤਰ ਕੰਪਨੀਆਂ ਇਸ ਦੇ ਸੀਕ੍ਰੇਟ ਮਾਡਲ ਦੇ ਤੌਰ ਤੇ ਇਹਨਾਂ ਨੂੰ ਇਸਤੇਮਾਲ ਕਰਦੀਆਂ ਨੇ। ਦਰਅਸਲ ਜੇਕਰ ਵਿੰਡੋ ਡਿਸਪਲੇ ਦੀ ਗੱਲ ਹੋਏ ਤਾਂ ਵਿੰਡੋ ਡਿਸਪਲੇ ਤੇ ਜ਼ਿਆਦਾਤਰ ਆਕਰਸ਼ਿਤ ਕਰਨ ਵਾਲੇ ਕੱਪੜਿਆਂ ਦੇ ਨਾਲ ਹੀ ਸਿਰਫ ਕਮਾਈ ਨਹੀਂ ਹੁੰਦੀ, ਇਸ ਦੇ ਨਾਲ ਕਸਟਮਰ ਕਿਹੜੇ ਬ੍ਰਾਂਡ ਦੇ ਨਾਲ ਜੁੜੇ ਨੇ ਅਤੇ ਕੀ ਕੁਝ ਉਹ ਖਰੀਦਣਾ ਚਾਹੁੰਦੇ ਨੇ, ਕੀ ਜ਼ਰੂਰਤ ਹੈ, ਇਸ ਦਾ ਧਿਆਨ ਵੀ ਰੱਖਣਾ ਹੁੰਦਾ ਹੈ। ਤਾਂ ਮੀਡੀਆ ਦੇ ਮੁਤਾਬਕ A I ਵੀ ਇਸ ਦੇ ਵਿੱਚ ਕਾਫੀ ਜ਼ਿਆਦਾ ਯੂਜ਼ਫੁਲ ਹੈ। ਇੱਕ ਸਰਵੇ ਦੇ ਮੁਤਾਬਕ ਤਿਹੱਤਰ ਪਰਸੈਂਟ ਯਾਨੀ ਤਿਹੱਤਰ ਪਰਸੈਂਟ fashion ਵਿਸ਼ੇਸ਼ੱਗਿਆਂ ਦਾ ਇਹੀ ਮੰਨਣਾ ਹੈ ਕਿ ਇਸ ਸਾਲ ਉਹ A I ਦੀ ਮਦਦ ਦੇ ਨਾਲ ਪ੍ਰੋਡਕਟ ਤਿਆਰ ਕਰ ਰਹੇ ਨੇ। A I social media, airport ਤੇ ਵੱਡੇ ਸਟਾਰਸ ਦੇ ਲੁੱਕ ਅਤੇ ਸਰਵੇ ਦਾ ਵਿਸ਼ਲੇਸ਼ਣ ਕਰਕੇ ਨਵੇਂ ਵਿਕਲਪ ਸੁਝਾਉਂਦਾ ਹੈ। ਇੰਨਾ ਹੀ ਨਹੀਂ, A I ਮੌਸਮ, ਰਾਜਨੀਤੀ ਅਤੇ ਇਕਨੋਮੀ ਦੇ ਹਾਲਾਤ ਦਾ ਵੀ ਐਨਾਲਿਸਿਸ ਕਰਕੇ fashion ਦੇ ਟ੍ਰੈਂਡ ਸੁਝਾ ਰਿਹਾ ਹੈ।
ਪੋਰਟਸਨ ਸਕੂਲ ਆਫ ਡਿਜ਼ਾਈਨ ਦੇ ਅਸਿਸਟੈਂਟ ਪ੍ਰੋਫੈਸਰ ਸੁਜ਼ੈਨ ਕਹਿੰਦੇ ਆ ਕਿ ਤਕਨੀਕ ਤੇਜ਼ੀ ਦੇ ਨਾਲ ਫੋਰਕਾਸਟਿੰਗ ਦੀ ਦੁਨੀਆ ਨੂੰ ਵੀ ਬਦਲ ਰਿਹਾ ਹੈ। ਤਾਂ ਹੁਣ ਕਸਟਮਰ ਬ੍ਰਾਂਡ ਦੇ ਨਾਲ ਬੰਨ੍ਹ ਕੇ ਨਹੀਂ ਰਹਿੰਦੇ, ਉਹ ਆਪਣੀ ਪਸੰਦ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ। ਤਾਂ ਇਹੀ ਰੀਜ਼ਨ ਹੈ ਕਿ ਹੁਣ ਏਅਰਪੋਰਟਸ ਤੇ ਜਾਂ ਸੋਸ਼ਲ ਮੀਡੀਆ ਤੇ ਕਿਹੋ ਜਿਹੇ ਕੱਪੜੇ ਪਾ ਕੇ ਲੋਕ ਆ ਰਹੇ ਨੇ। ਇਸ ਦੇ ਨਾਲ A I ਜੋ ਹੈ ਹੁਣ ਲੋਕਾਂ ਦੀ ਪਸੰਦ ਆਉਣ ਵਾਲੇ ਦੋ ਸਾਲਾਂ ਤੋਂ ਬਾਅਦ ਦੀ ਵੀ ਪਛਾਣ ਰਿਹਾ। ਤਾਂ ਹੁਣ ਜੋ ਟ੍ਰੈਂਡ ਹੋਏਗਾ, ਉਹ ਲੋਕਾਂ ਦੀ ਸੋਚਣ ਤੋਂ ਪਹਿਲਾਂ, ਲੋਕਾਂ ਦੀ ਪਸੰਦ ਸਮਝ ਆਉਣ ਤੋਂ ਪਹਿਲਾਂ ਹੀ A I ਸਮਝ ਲਏਗਾ, ਜਿਸ ਦੇ ਨਾਲ ਅ, ਜਿਸ ਦੀ ਸਭ ਤੋਂ ਵੱਡੀ ਉਦਾਹਰਨ ਹੈ ਬਾਰਬੀ। ਉਹੀ ਫਿਲਮ ਹੈ ਜੋ ਕਾਫੀ ਜ਼ਿਆਦਾ ਸੁਪਰ ਹਿੱਟ ਹੋਈ ਸੀ। ਤਾਂ ਬਾਰਬੀ ਦੇ ਵਿੱਚ ਜੋ ਪਿੰਕ ਕਲਰ ਦਾ ਐਨਾਲਿਸਿਸ ਕੀਤਾ ਗਿਆ ਸੀ, ਜੇਕਰ ਕੋਈ ਪਹਿਲਾਂ ਇਸ ਦੇ ਬਾਰੇ ਗੱਲ ਕਰਦਾ ਤਾਂ ਮਜ਼ਾਕ ਹੀ ਸਮਝਿਆ ਜਾਂਦਾ, ਹਾਸਾ ਹੀ ਉਸ ਦਾ ਬਣਾਇਆ ਜਾਂਦਾ। ਪਰ ਜਦੋਂ ਇਹ ਫਿਲਮ ਕਾਫੀ ਜ਼ਿਆਦਾ ਹਿੱਟ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ A I ਨੇ ਕਿਸ ਤਰੀਕੇ ਦੇ ਨਾਲ ਇਹ ਸਭ ਸੋਚਿਆ, ਇਸ ਤੇ ਕੰਮ ਕਰਨਾ ਸ਼ੁਰੂ ਹੋ ਜਾਂਦਾ ਹੈ। ਤਾਂ ਹੁਣ A I ਅਜਿਹਾ ਹੈ ਜੋ ਰੰਗ, ਪ੍ਰਿੰਟ ਤਾਂ ਡਿਜ਼ਾਈਨ ਤੱਕ ਲੋਕਾਂ ਦੀ ਪਸੰਦ ਤੋਂ ਪਹਿਲਾਂ ਹੀ ਦੱਸ ਦੇਗਾ।